ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ ਜੀ 3:45 ਵਜੇ ਦਾ ਤੇ ਮੀਂਹ ਆ ਗਿਆ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਉਣ ਦੀ ਪਹਿਲੀ ਝੜੀ, ਅੱਧ ਸਾਉਣ ਜਾ ਵੜਿਆ ਜੀ ਅੱਜ ਤੇ ਪਹਿਲੀ ਝੜੀ ਰੱਬ ਨੇ ਲਾਈ ਆ ਤੇ ਰੱਬ ਮਿਹਰਬਾਨ ਹੋਇਆ ਜੀ। ਮੌਸਮ ਕੁਛ ਠੰਡਾ ਹੋਊਗਾ, ਝੋਨੇ ਵਧੀਆ ਤੁਰ ਪੈਣਗੇ, ਕੁਛ ਟਾਈਮ ਮੋਟਰਾਂ ਨੂੰ ਵੀ ਰੈਸਟ ਕਰਨ ਦਾ ਮੌਕਾ ਮਿਲ ਜੂਗਾ ਤੇ ਵਧੀਆ ਖੁਸ਼ੀ ਦੀ ਗੱਲ ਹੈ ਜੀ। ਹਰ ਇੱਕ ਦੇ ਚਿਹਰੇ ਤੇ ਖੁਸ਼ੀ ਹੋਊਗੀ ਕਿਉਂਕਿ ਮੀਂਹ ਆਇਆ ਸਾਉਣ ਦੀ ਪਹਿਲੀ ਝੜੀ ਦਾ ਤੇ ਬਹੁਤ ਸਾਰੇ ਲੋਕ, ਸਾਰੀ ਦੁਨੀਆ ਹੀ ਮੀਂਹ ਨੂੰ ਉਡੀਕ ਰਹੀ ਸੀਗੀ। ਮੈਨੂੰ ਲੱਗਦਾ ਆਪਣੇ ਪੰਜਾਬ 'ਚ ਹਜੇ ਕਿਤੇ ਵੀ ਇੱਥੇ ਨਹੀਂ ਮੀਂਹ ਪਿਆ ਹੋਣਾ, ਥੋੜ੍ਹਾ ਬਹੁਤਾ ਪਹਿਲੀਆਂ 'ਚ ਪੈ ਗਿਆ, ਸਾਉਣ ਚੜ੍ਹਨ ਤੋਂ ਪਹਿਲਾਂ ਦਾ ਮੀਂਹ ਪਿਆ ਜੀ ਤੇ ਬਹੁਤ ਖੁਸ਼ੀ ਹੋਈ। ਤੇ ਪਸ਼ੂ ਮੀਂਹ ਆਇਆ ਕਰਕੇ ਤੇ ਮੈਂ ਪਸ਼ੂ ਬਾਹਰ ਕੱਢਤੇ, ਮੈਂ ਕਿਹਾ ਇਹ ਮੀਂਹ 'ਚ ਨਹਾ ਲੈਣਗੇ, ਇਹਨਾਂ ਦੀ ਵੀ ਗਰਮੀ ਨਿਕਲ ਜੂਗੀ। ਆਪਦੇ ਵਰਗਾ ਜੀ ਪਸ਼ੂਆਂ ਦਾ ਵੀ, ਪਸ਼ੂਆਂ ਨੂੰ ਵੀ ਬਹੁਤ ਗਰਮੀ ਲੱਗਦੀ ਵਿਚਾਰੇ, ਇੱਕ ਬੋਲ ਕੇ ਦੱਸ ਨਹੀਂ ਸਕਦੇ, ਸਮਝਦੇ ਸਾਰੀ ਗੱਲ ਹੈ। ਤੇ ਹੁਣ ਮੈਂ ਕਿਹਾ ਇਹ ਨਹਾ ਲੈਣਗੇ, ਆਪਦੀ ਮੌਜ ਮਸਤੀ ਮੀਂਹ ਦੇ ਵਿੱਚ ਕਰ ਲੈਣਗੇ। ਤੇ ਬਾਹਰ ਕੱਢਤੇ ਸੀਗੇ ਤੇ ਉਹ ਨਿੱਕੀ ਕੱਟੀ ਮੈਂ ਉੱਥੇ ਬੰਨ੍ਹਤੀ। ਮੈਂ ਕਿਹਾ ਜੀ ਕੀਤਾ ਤਾਂ ਅੰਦਰ ਹੋ ਜੂ, ਜੀ ਕੀਤਾ ਤਾਂ ਬਾਹਰ ਮੀਂਹ 'ਚ ਨਹਾ ਲੂਗੀ। ਤੇ ਫੋਨ ਵੀ ਆਪਾਂ ਮੀਂਹ ਤੋਂ ਬਚਾਉਂਦੇ ਥੋੜ੍ਹੇ ਜਿਹੇ ਇੱਥੇ ਛਾਇਆਵਾਨ ਥੱਲੇ ਖੜ੍ਹ ਕੇ ਵੀਡੀਓ ਬਣਾਉਣੇ ਆ। ਤੇ ਵਧੀਆ ਲੱਗ ਰਿਹਾ ਮੌਸਮ ਜੀ, ਬਹੁਤ ਖੁਸ਼ੀ ਹੋਈ ਮੈਨੂੰ ਵੀ ਮੀਂਹ ਆਇਆ, ਮੌਸਮ ਠੰਡਾ ਹੋਇਆ, ਕੰਮ ਕਰਨ ਨੂੰ ਵੀ ਮਨ ਕਰੂਗਾ। ਬਹੁਤ ਜ਼ਿਆਦਾ ਔਖਾ ਸੀਗਾ ਜੀ ਤੇ ਇੰਨੀ ਗਰਮੀ ਸੀਗੀ, ਮੁੜਕਾ ਹੀ ਆਈ ਜਾਂਦਾ ਸੀਗਾ, ਪਸੀਨਾ ਹੀ ਆਈ ਜਾਂਦਾ ਸੀਗਾ। ਰੋਟੀ ਪਾਣੀ ਕਰਦਿਆਂ ਹੀ ਮੁੜਕੇ ਨਾਲ ਹੱਥ ਸਾਰੇ ਭਿੱਜ ਜਾਂਦੇ ਸੀਗੇ। ਤੇ ਵਧੀਆ ਹੋਊਗਾ, 4 ਦਿਨ ਮੌਸਮ ਠੰਡਾ ਨਿਕਲ ਜੂਗਾ, ਰੱਬ ਹਿਸਾਬ ਨਾਲ ਮੀਂਹ ਪਾਵੇ ਜੀ, ਨੁਕਸਾਨ ਵੀ ਨਾ ਕੋਈ ਹੋਵੇ। ਤੇ ਚਲੋ ਜੀ, ਆਪਾਂ ਕੰਮ ਕਰਦੇ ਹਾਂ ਸਟਾਰਟ ਤੇ ਨਾਲ ਦੀ ਨਾਲ ਵੀਡੀਓ ਬਣਾ ਲਈਏ, ਦਿਖਾ ਦਈਏ। ਵਧੀਆ ਸਾਰੇ ਪਾਸੇ ਦਰਖਤ ਨਹਾ ਲੈਣਗੇ, ਫਸਲਾਂ ਵੀ ਨਹਾਤੀਆਂ ਜਾਣਗੀਆਂ, ਵਧੀਆ ਵਧਣ ਫੁੱਲਣਗੀਆਂ, ਵਧੀਆ ਝੋਨਾ ਹੋ ਜਾਊਗਾ। ਠੀਕ ਹੈ ਜੀ, ਸਬਜ਼ੀ ਤੋੜਨ ਚੱਲਦੇ ਆਂ, ਪਰ ਮੈਂ ਵੀਡੀਓ ਨਹੀਂ ਬਣਾ ਸਕਦੀ ਕਿਉਂਕਿ ਮੀਂਹ ਪੈ ਜੂਗਾ ਉੱਤੇ ਫੋਨ ਦੇ। ਤੇ ਮਿਲਦੇ ਆਂ ਜੀ ਥੋੜ੍ਹੀ ਦੇਰ ਬਾਅਦ। ਚਲੋ ਜੀ, ਸਬਜ਼ੀ ਤੋੜ ਲਿਆਈਏ। ਮੀਂਹ ਤਾਂ ਗਿਆ ਹਟ ਜੀ ਤੇ ਇੰਨੀਆਂ ਆਪਣੀਆਂ ਭਿੰਡੀਆਂ ਮੀਂਹ ਪੈਂਦੇ ਚ ਤੋੜ ਲਿਆਏ ਆ, ਆਪਣਾ ਡੰਗ ਹੋ ਜੂਗਾ ਤੇ ਟਾਈਮ ਸਰ ਜੂਗਾ ਜੀ। ਤੇ ਸਬਜ਼ੀ ਆਪਾਂ ਚੀਰਦੇ ਆਂ ਤੇ ਧਰਦੇ ਆਂ।
ਤੇ ਮੀਂਹ ਗਿਆ ਹਟ ਹੁਣ। ਮੀਂਹ ਪੈਂਦੇ 'ਚ ਇਹ ਵੀ ਵਧੀਆ ਸੀ ਤੇ ਹੁਣ ਇਹ ਵੀ ਉੱਠ ਕੇ ਗੇੜੇ ਲੈਣ ਲੱਗ ਗਈਆਂ। ਤੇ 6 ਵੱਜ ਗਏ ਆ ਹੁਣ ਜੀ, ਤੇ ਉੱਧਰੋਂ ਕੱਟੀ ਨੂੰ ਵੀ ਆਏ ਆ ਵੀ ਮੈਂ ਦੁੱਧ ਪੀ ਲਾਂ। ਤੇ ਚਲੋ ਜੀ, ਚੋਨੇ ਆ ਧਾਰ ਤੇ ਕਰਦੇ ਆ ਪਸ਼ੂ ਅੰਦਰ। ਸ਼ਾਇਦ ਅੱਜ ਭਮੱਕੜ ਜੇ ਵੀ ਨਿਕਲਣ। ਤੇ ਧੂੰਆਂ ਪਾ ਕੇ ਆਪਾਂ ਮੱਛਰ ਕੱਢ ਦਈਏ ਬਾਹਰ ਤੇ ਟਾਈਮ ਨਾਲ ਪਸ਼ੂਆਂ ਨੂੰ ਅੰਦਰ ਕਰਕੇ ਲਾ ਦਈਏ ਮੱਛਰਦਾਨੀ ਜੀ, ਇਹ ਤਾਂ ਵਿਚਾਰੇ ਆਰਾਮ ਕਰਨ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ। ਟਾਈਮ ਲੱਗਾ ਤਾਂ ਆਪਾਂ ਜ਼ਰੂਰ ਦੁਬਾਰਾ ਗੱਲ ਕਰਾਂਗੇ, ਨਹੀਂ ਕੱਲ੍ਹ ਨੂੰ ਸ਼ੂਟ ਕਰ ਲਾਂਗੇ, ਵੀਡੀਓ ਬਣਾ ਲਾਂਗੇ, ਬਲੌਗ ਆਪਦਾ। ਠੀਕ ਹੈ ਜੀ, ਚੀਰ ਗਏ ਸਬਜ਼ੀ, ਕੱਟ ਗਏ ਸਬਜ਼ੀ, ਧਰ ਗਏ, ਚੋਈਏ ਧਾਰਾਂ ਤੇ ਸ਼ਾਮ ਦਾ ਕੰਮ ਨਿਬੇੜ ਗਏ। ਮੌਸਮ ਦਾ ਫਰਕ ਜ਼ਰੂਰ ਪੈ ਗਿਆ ਥੋੜ੍ਹਾ ਜਿਹਾ, ਆਰਾਮ ਜੇ ਨਾਲ ਕੰਮ ਹੋ ਜਾਊਗਾ। ਆਹ ਲਓ ਜੀ, ਰਿੰਗ ਬਟਨ ਆਪਾਂ ਲਾ ਤੇ ਕੁੜਤੇ ਨੂੰ, ਜਿਹੜੇ ਰਹਿੰਦੇ ਸੀ ਇੱਕ ਕੁੜਤੇ ਦੇ, ਤੇ ਇਹਨਾਂ ਨੇ ਆ ਸਟੋਨਾਂ ਵਾਲੇ ਲਿਆ ਕੇ ਦਿੱਤੇ ਆ ਹੁਣ ਬਟਨ। ਇਹ ਆ ਵਾਈਟ ਵਾਲੇ, ਉਹ ਬਲੈਕ ਵਾਲੇ ਆ, ਇੱਕ ਬਲੈਕ ਵਾਲੇ ਆ। ਤੇ ਅੱਜ ਆਪਾਂ ਇਹ ਲਾਤੇ ਸੀਗੇ ਤੇ ਕੁੜਤਾ ਹੋ ਗਿਆ ਰੈਡੀ। ਤੇ ਹੁਣ ਜਦੋਂ ਮਰਜ਼ੀ ਪਾ ਸਕਦੇ ਆ, ਪਹਿਨ ਸਕਦੇ ਆ। ਤੁਹਾਨੂੰ ਬਟਨ ਦਿਖਾਈਏ ਵੀ ਕਿਸ ਤਰ੍ਹਾਂ ਦੇ ਲਿਆਂਦੇ ਦੂਜੇ। ਆਹ ਵਾਈਟ ਸਟੋਨ ਵਾਲੇ ਆ ਜੀ। ਇਹਨਾਂ ਦੇ ਜਿਹੜੇ ਉੱਪਰਲੀ ਸਾਈਡ ਆਉਣੀ ਹੁੰਦੀ ਆ, ਉਹ 'ਤੇ ਆਹ ਲੱਗੇ ਹੁੰਦੇ ਸਟੋਨ, ਤੇ ਨੀਚੇ ਤਾਂ ਇਹ ਇਸ ਤਰ੍ਹਾਂ ਦੇ ਹੀ ਹੁੰਦੇ ਆ। ਤੇ ਆਹ ਹੈਗੇ ਆ ਬਲੈਕ ਵਾਲੇ, ਇਹ ਵਾਈਟ ਸੂਟ ਨੂੰ ਲੱਗ ਜਾਣਗੇ ਤੇ ਵਾਈਟ ਜਿਹੜੇ ਉਹ ਬਲੈਕ ਸੂਟ ਨੂੰ ਲੱਗ ਗਏ। ਤੇ ਆਪਾਂ ਇਸ ਤਰ੍ਹਾਂ ਕਰਕੇ ਪੈਨ ਨਾਲ ਅਟੈਚ ਕਰਕੇ ਲਾਏ ਆ ਜੀ ਇਸ ਤਰ੍ਹਾਂ। ਨੀਚੇ ਇਸ ਤਰ੍ਹਾਂ ਦਾ ਆ ਗਿਆ, ਇਹਦੇ ਵਿੱਚ ਲੱਗ ਜੂ। ਇੱਧਰ ਇਹ ਹੈਗਾ, ਉੱਧਰ ਸੁਰਾਖ ਹੈ ਬਟਨ ਦੇ ਵਿੱਚ, ਇੱਧਰ ਨਹੀਂ ਗਾ ਸੁਰਾਖ, ਇਹ ਉੱਧਰ ਲੱਗ ਜੂਗਾ। ਐਂ ਕਰਕੇ ਇਹਦੇ ਨਾਲ ਅਟੈਚ ਹੋ ਜਾਣਗੇ ਜੀ। ਚਲੋ ਜੀ, ਇਹ ਵੀ ਕੰਮ ਨਿਬੜ ਗਿਆ, ਇੰਟਰਲੋਕ ਦਾ ਵੀ ਕੰਮ ਨਿਬੜ ਗਿਆ। ਹੁਣ ਥੋੜ੍ਹੇ ਜਿਹੇ ਸੂਟ ਰਹਿ ਗਏ, ਫਿਰ ਥੋੜ੍ਹਾ ਜਿਹਾ ਉੱਧਰੋਂ ਝੋਨਾ ਵੀ ਅੱਜ ਲੱਗ ਜੂਗਾ, ਫਿਰ ਥੋੜ੍ਹਾ ਜਿਹਾ ਰੈਸਟ ਕਰਨ ਦਾ ਟਾਈਮ ਮਿਲ ਜਿਆ ਕਰੂਗਾ। ਨਹੀਂ ਤਾਂ ਟੈਨਸ਼ਨ ਜਿਹੀ ਹੁੰਦੀ ਸੀਗੀ ਵੀ ਕੱਪੜੇ ਵੀ ਸਿਉਣ ਵਾਲੇ ਆ, ਰੋਟੀ ਪਾਣੀ ਵੀ ਬਣਾਉਣਾ, ਖੇਤ ਚਾਹ ਪਾਣੀ ਵੀ ਦੇਣਾ ਵਾ। ਸੁਬਾਹ ਸ਼ਾਮ ਦਾ ਰੋਟੀ ਟੁੱਕ ਜਾਂ ਧਾਰਾਂ ਡੋਕੇ ਦਾ ਕੰਮ ਤਾਂ ਹੁੰਦਾ ਹੀ ਹੁੰਦਾ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾ ਦਈਏ। ਐਂ ਕਰਕੇ ਰੈਡੀ ਕੀਤਾ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਲੈਸ ਦਾ ਬਹੁਤ ਟ੍ਰੈਂਡ ਚੱਲ ਰਿਹਾ। ਇਸ ਤਰ੍ਹਾਂ ਦਾ ਸੂਟ ਹੈ ਇਹ, ਤੇ ਇਹਦੇ ਨਾਲ ਪਲੇਨ ਸਲਵਾਰ ਹੈ। ਇਹ ਆਪਾਂ ਲਾਈਨਿੰਗ ਲਾ ਕੇ ਤਿਆਰ ਕੀਤਾ ਤੇ ਵੀਡੀਓ 'ਚ ਕਲਰ ਹੋਰ ਆ ਰਿਹਾ, ਪਰ ਇਹ ਕਲਰ ਨਹੀਂਗਾ, ਲਾਈਟ ਫਰੋਜੀ ਕਲਰ ਹੈ, ਇਹ 'ਚ ਨੀਲਾ ਜਿਹਾ ਕਲਰ ਆ ਰਿਹਾ। ਤੇ ਵੈਸੇ ਇਹਨੂੰ ਲੋੜ ਤਾਂ ਨਹੀਂ ਸੀਗੀ, ਪਰ ਫਿਰ ਵੀ ਆਪਾਂ ਲਾਤੀ ਆ ਕਿ ਥੋੜ੍ਹੀ ਜਿਹੀ ਗਰੇਸ ਬਣ ਜਾਂਦੀ ਆ ਕੱਪੜੇ ਦੀ, ਕੱਪੜਾ ਸੋਹਣਾ ਲੱਗਦਾ ਵਾ। ਉਹ ਵੀ ਅੰਡਰ ਸ਼ਰਟ ਤਾਂ ਪਾਉਣੀ ਪੈਂਦੀ, ਚੱਲ ਲਾਈਨਿੰਗ ਲਾਤੀ ਆਪਾਂ। ਤੇ ਇਸ ਤਰ੍ਹਾਂ ਕਰਕੇ ਸੂਟ ਆਪਾਂ ਤਿਆਰ ਕਰਿਆ ਜੀ। ਗਲੇ ਤੇ ਲਾਤੀ ਲੈਸ ਵਧੀ ਵੀ, ਬਾਹਾਂ ਤੇ ਲਾਈ ਵੀ ਆ ਤੇ ਹਾਫ ਬਾਜੂ ਬਣਾਈ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੀ ਡਿਜ਼ਾਈਨਿੰਗ ਕਰੀ ਹੈ। ਮੇਰੀਆਂ ਬੀਬੀਆਂ ਭੈਣਾਂ ਨੂੰ ਪਸੰਦ ਆਊ, ਕਿਉਂਕਿ ਬੀਬੀਆਂ ਭੈਣਾਂ ਨੂੰ ਸੂਟ ਬਹੁਤ ਵਧੀਆ ਲੱਗਦੇ ਹੁੰਦੇ ਆ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਪਲੀਜ਼ ਮੇਰੀ ਇੱਕ ਰਿਕੁਐਸਟ ਹੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਫੇਰ ਸਤਿ ਸ੍ਰੀ ਅਕਾਲ।